ਹਾਂਜੀ ਕਿਸਾਨ ਵੀਰੋ, ਝੋਨੇ ਆ ਜਿਹੜੇ 30 30, 35 35 ਦਿਨਾਂ ਦੇ ਹੋ ਗਏ ਤੇ ਕਿਸਾਨ ਵੀਰ ਲਾਸਟ ਯੂਰੀਆ ਪਾ ਰਹੇ ਆ ਤੇ ਬਹੁਤੇ ਕਿਸਾਨ ਵੀਰ ਲਾਸਟ ਯੂਰੀਆ ਦੇ ਵਿੱਚ ਦਾਣੇਦਾਰ ਜ਼ਹਿਰਾਂ ਮਿਲਾ ਰਹੇ ਆ, ਜਿਵੇਂ ਕਿ ਰੀਜੈਂਟ, ਪਦਾਨ, ਫਰਟੇਰਾ ਤੇ ਹੋਰ ਵੀ ਕਈ ਤਰ੍ਹਾਂ ਦੇ ਦਾਣੇਦਾਰ ਜ਼ਹਿਰ ਆਉਂਦੇ ਜਿਹੜੇ ਕਿਸਾਨ ਵੀਰ ਵਰਤ ਰਹੇ ਆ। ਤੇ ਕਿਸਾਨ ਵੀਰੋ, ਇਹਨਾਂ ਪਾਉਣ ਨਾਲ ਆਪਣੇ ਝੋਨੇ ਦਾ ਫੁਟਾਰਾ ਨਹੀਂ ਹੋਣਾ। ਇਹ ਕੋਈ ਨਿਊਟਰੀਐਂਟ ਨਹੀਂ ਗੇ। ਆਪਾਂ ਨੂੰ ਜਿਹੜੇ ਜ਼ਰੂਰੀ ਤੱਤ ਚਾਹੀਦੇ ਹੁੰਦੇ ਜੇ ਪੋਟਾਸ਼, ਜ਼ਿੰਕ, ਯੂਰੀਆ ਤੇ ਸੁਪਰ ਜਾਂ ਸਲਫਰ ਆਪਾਂ ਕਹਿ ਲਈਏ, ਜੇ ਇਹ ਆਪਾਂ ਦਿੱਤਾ ਹੋਇਆ ਤਾਂ ਇਹਨਾਂ ਨੇ ਆਪਣੇ ਝੋਨੇ ਦਾ ਫੁਟਾਰਾ ਕਰਾਉਣਾ, ਨਾ ਕਿ ਇਹਨਾਂ ਦਾਣੇਦਾਰ ਜ਼ਹਿਰਾਂ ਨੇ ਆਪਣੇ ਝੋਨੇ ਦਾ ਫੁਟਾਰਾ ਕਰਾਉਣਾ। ਇਹ ਸਿਰਫ ਵੇਸਟ ਆਫ ਮਨੀ ਆ। ਇਹਨਾਂ ਦੀ ਵਰਤੋਂ ਆਪਾਂ ਉੱਥੇ ਕਰਨੀ ਆ ਜਦੋਂ ਆਪਣੇ ਖੇਤ ਦੇ ਵਿੱਚ ਕੋਈ ਪੱਤਾ ਲਵੇਟ ਸੁੰਡੀ ਦਾ ਅਟੈਕ ਜਾਂ ਗੋਭ ਦੀ ਸੁੰਡੀ ਦਾ ਅਟੈਕ ਆਪਾਂ ਨੂੰ ਲੱਗਦਾ। ਹਲੇ ਕੋਈ ਇਦਾਂ ਦੀ ਕੋਈ ਸਮੱਸਿਆ ਨਹੀਂ ਗੀ। ਇਹ ਦਾਣੇਦਾਰ ਜ਼ਹਿਰ ਨਾ ਵਰਤੋ। ਜੇ ਤੁਸੀਂ ਫੁਟਾਰਾ ਕਰਾਉਣਾ ਤਾਂ 30 35 ਦਿਨ ਤੇ ਦੋ ਸਪਰੇਆਂ ਕਰ ਦਿਓ ਜੀ। ਸਪਰੇਆਂ ਆਪਾਂ ਜਿਹੜੀ ਤੁਹਾਨੂੰ ਦੱਸਦੇ ਹੁੰਦੇ ਆ, ਮੈਜਿਕ ਸਪਰੇਅ ਕਰਨੀ ਹੈ ਜੀ। 2 ਕਿਲੋ ਯੂਰੀਆ 1 ਕਿੱਲੇ ਦੇ ਹਿਸਾਬ ਦੇ ਨਾਲ ਤੇ 21% ਵਾਲੀ ਜ਼ਿੰਕ 1 ਕਿਲੋ, ਜੇ 33 ਵਾਲੀ ਲੈਣੀ ਆ ਤਾਂ 600 ਗ੍ਰਾਮ ਲੈ ਲਓ ਤੇ ਅੱਧਾ ਕਿਲੋ ਲੋਹਾ ਲੈਣਾ ਜੀ ਆਪਾਂ 19% ਵਾਲਾ ਫੈਰਸ ਸਲਫੇਟ ਤੇ ਨਾਲ ਆਪਾਂ ਜਿਹੜਾ ਕਲੀ ਦਾ ਪਾਣੀ, ਅੱਧਾ ਕਿਲੋ ਕਲੀ ਦਾ ਪਾਣੀ ਆ ਲੈਣਾ ਗਾ, ਉਹਦੀ ਸਪਰੇਅ ਕਰ ਦਿਓ। ਜੇ ਤੁਹਾਡਾ ਖੇਤ ਰੇਤਲਾ ਨਹੀਂ ਤਾਂ ਲੋਹੇ ਦੀ ਥਾਂ ਤੇ ਤੁਸੀਂ ਮੈਗਨੀਸ਼ੀਅਮ ਵਰਤ ਸਕਦੇ ਹੋ, ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ। ਸਸਤਾ ਸੌਦਾ ਜੀ ਤੇ ਇਹਨੇ ਤੁਹਾਡਾ ਫੁਟਾਰਾ ਵੀ ਕਰਾਉਣਾ ਤੇ ਤੁਹਾਡਾ ਝੋਨਾ ਲਵਾ ਵੀ ਕਰਾਉਣਾ ਗਾ। ਦਾਣੇਦਾਰ ਜ਼ਹਿਰਾਂ ਪਾਏ ਦਾ ਕੋਈ ਨੁਕਸਾਨ ਨਹੀਂ। ਇਹਨਾਂ ਨੇ ਆਪਣੇ ਜਿਹੜੇ ਮਿੱਤਰ ਕੀੜੇ ਆ ਉਹਨਾਂ ਨੂੰ ਵੀ ਰਗੜ ਕੇ ਰੱਖ ਦੇਣਾ ਗਾ ਤੇ ਇਹਨਾਂ ਨੇ ਆਪਣਾ ਫਾਇਦਾ ਨਹੀਂ ਕੋਈ ਕਰਨਾ, ਝੋਨਾ ਲਵਾ ਕਰ ਦੇਣਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬਿਮਾਰੀਆਂ ਝੋਨੇ ਨੂੰ ਪੈਣਗੀਆਂ। ਤਾਂ।